ਲਓ ਵੀ ਟਾਇਰ ਚੈੱਕ ਕਰ ਲਓ, ਠੀਕ ਆ। ਟਾਇਰ ਵੀ ਚੰਗੇ ਪਏ ਆ, ਟਾਇਰਾਂ ਦੇ ਵਿੱਚ ਤੁਹਾਨੂੰ ਅਲਾਏ ਵੀ ਮਿਲ ਜਾਣਗੇ। ਅੰਦਰ ਵੀ ਗੱਡੀ ਸਾਫ ਸੁਥਰੀ ਆ, ਠੀਕ ਆ ਬਈ। ਏਸੀ ਉਸੀ ਸਾਰਾ ਕੁਝ ਚੱਲਦਾ ਵੀਰੇ, ਠੀਕ ਆ। ਸੰਤਾਲੀ ਹਜ਼ਾਰ ਤਾਂ ਯਾਰ ਥੋੜਾ ਜਿਹਾ ਰੇਟ ਹੋਰ ਘੱਟ ਕਰ ਦੇ ਬਾਈ।
ਐ ਮੰਨੋ ਜੀ ਬਿਆਲੀ ਤਰਤਾਲੀ ਹਜ਼ਾਰ ਦੀ ਦੇ।
ਸਤਿ ਸ੍ਰੀ ਅਕਾਲ ਦੋਸਤੋ, SHONKI BATHINDE ALA ਤੁਹਾਡੇ ਨਾਲ ਦੋਸਤੋ। ਦੋਸਤੋ ਅੱਜ ਆਪਾਂ ਫਿਰ ਤੁਹਾਨੂੰ ਨਾ ਬਰਨਾਲੇ ਦੇ ਵਿੱਚ ਲੈ ਕੇ ਆਏਗੇ, Bhangu Motor Garage ਤੇ ਪਹੁੰਚੇ ਆਪਾਂ। ਤੁਹਾਨੂੰ ਨਾ ਬਹੁਤ ਜਾਇਜ਼ ਰੇਟਾਂ ਤੇ ਗੱਡੀਆਂ ਦਵਾਂਗੇ ਆਪਾਂ ਤੁਹਾਨੂੰ। ਦੋ ਬਲੌਗ ਬਣਾਵਾਂਗੇ ਆਪਾਂ, ਹੋ ਸਕਦਾ ਤਿੰਨ ਬਣਾਉਣੇ ਪੈਣ, ਗੱਡੀਆਂ ਵੀਰਾਂ ਕੋਲ ਬਹੁਤ ਹੀ ਜ਼ਿਆਦਾ ਆ, ਠੀਕ ਆ। ਪਹਿਲੇ ਬਲੌਗ 'ਚ ਆਪਾਂ ਤੁਹਾਨੂੰ ਚਾਰ ਗੱਡੀਆਂ ਦਵਾਂਗੇ। ਪੰਤਾਲੀ ਹਜ਼ਾਰ ਤੋਂ ਗੱਡੀ ਸਟਾਰਟ ਹੋ ਜਾਣੀ ਵੀਰ ਕੋਲ, ਠੀਕ ਆ। ਪੰਤਾਲੀ ਛਿਆਹਠ ਸੰਤਾਲੀ ਤੋਂ ਇੱਥੇ ਸਟਾਰਟ ਹੋ ਜਾਣੀ ਆ ਤੇ ਲਾਸਟ ਰੇਟ ਹੈਗਾ ਇੱਕ ਲੱਖ, ਲਾਸਟ ਕਿੰਨੇ ਵਾਲੀ ਆ?
ਲਾਸਟ ਦੋ ਲੱਖ।
ਦੋ ਲੱਖ ਤੋਂ ਥੱਲੇ ਥੱਲੇ ਗੱਡੀ ਰਹਿਣੀ ਆ, ਠੀਕ ਆ ਵੀਰ ਕੋਲੇ। ਪਹਿਲੀ ਗੱਡੀ ਦਾ ਆਪਾਂ ਜਾਣਕਾਰੀ ਲਈ ਜੇ ਬਈ, ਪਹਿਲੀ ਆਪਣੇ ਕੋਲ ਕਿਹੜੀ ਹੈਗੀ?
ਇਹ ਆਲਟੋ ਆ ਵੀਰੇ, ਦੋ ਹਜ਼ਾਰ ਛੇ ਮਾਡਲ ਹੈ, ਐਲ ਐਕਸ ਆਈ ਹੈ ਜੀ।
ਜੀ।
ਇਹਦਾ ਰੇਟ ਹੈਗਾ ਵੀਰੇ ਪੈਂਹਠ ਹਜ਼ਾਰ ਰੁਪਏ ਦੇ ਦਾਂਗੇ ਲਾਸਟ।
ਨੰਬਰ ਪੰਜਾਬ ਦੇ ਰਹਿਣਗੇ ਸਾਰੀਆਂ?
ਨੰਬਰ ਪੰਜਾਬ ਦੇ ਸਾਰੇ।
ਮਾਡਲ ਕਿੰਨਾ ਸੀਗਾ?
ਮਾਡਲ ਛੇ।
ਪਾਸਿੰਗ ਇਹਦੀ?
ਪਾਸਿੰਗ ਨਹੀਂ ਹੈਗੀ ਵੀਰੇ, ਬਿਨਾਂ ਪਾਸਿੰਗ।
ਪਾਸਿੰਗ ਖਤਮ, ਉਹ ਵੀ ਬਿਨਾ ਪਾਸਿੰਗ ਤਾਂ ਠੀਕ ਆ ਗੱਡੀ ਹੈਗੀ। ਰੇਟ ਇਹਦਾ?
ਇਹਦਾ ਪੈਂਹਠ ਹਜ਼ਾਰ ਓਨਲੀ।
ਪੈਂਹਠ ਹਜ਼ਾਰ। ਅੰਦਰੋਂ ਓਕੇ ਜਮਾ?
ਹਾਂ, ਅੰਦਰੋਂ ਚੈੱਕ ਕਰਾਓ, ਸੀਟ ਕਵਰ ਨਵੇਂ ਪਾਏ।
ਲੈ ਵੀ ਮਾੜਾ ਸੀਟ ਕਵਰ ਵਗੈਰਾ ਚੈੱਕ ਕਰਾ ਦੇ ਅੰਦਰੋਂ। ਇੰਟੀਰੀਅਰ ਵਾਈਜ਼ ਗੱਡੀ ਸੋਹਣੀ ਆ, ਠੀਕ ਆ ਬਾਈ। ਲਓ ਇੱਕ ਵਾਰ ਚੈੱਕ ਕਰੋ, ਨਵੇਂ ਸੀਟ ਕਵਰ ਚੜਿਆ, ਠੀਕ ਆ ਬਾਈ। ਪੈਂਹਠ ਹਜ਼ਾਰ ਚ ਮਾਣ ਤਾਨ ਮੌਕੇ ਤੇ?
ਕੋਈ ਗੱਲ ਨਹੀਂ, ਕਰ ਦਾਂਗੇ ਵੀਰੇ।
ਲਓ ਵੀ ਆਪਣੇ ਪੇਜ ਦਾ ਨਾਲ ਇਹਦੇ ਵੀਰਾਂ ਕੋਲ ਆ ਕੇ, ਠੀਕ ਆ, ਮੌਕੇ ਤੁਹਾਡਾ ਮਾਣ ਤਾਨ ਕੀਤਾ ਜਾਊਗਾ। ਜਿੰਨੀਆਂ ਵੀ ਗੱਡੀਆਂ ਆ ਬਲੌਗ ਦੇ ਵਿੱਚ ਰਹਿਣਗੀਆਂ, ਠੀਕ ਆ, ਪੰਜਾਬ ਨੰਬਰ ਦੀਆਂ ਗੱਡੀਆਂ ਰਹਿਣਗੀਆਂ ਸਾਰੀਆਂ। ਦੂਜੀ ਬਾਈ ਜੀ?
ਇਹ ਬਾਈ ਆਲਟੋ ਆ ਗਈ ਅੱਠ ਸੌ।
ਅੱਠ ਸੌ ਜੀ।
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ।
ਜੀ।
ਰਜਿਸਟਰਡ ਸਤਾਰਾਂ ਚ ਆ।
ਠੀਕ ਹੈ ਜੀ।
ਤੇ ਇਹਦਾ ਰੇਟ ਹੈਗਾ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ।
ਇੱਕ ਲੱਖ ਪਚਾਨਵੇਂ ਹਜ਼ਾਰ ਦੀ Alto ਅੱਠ ਸੌ। ਟਾਇਰ ਟੂਰ ਚੈੱਕ ਕਰ ਲਓ ਬਈ, ਅਲਾਏ ਵੀ ਲੱਗੇ ਹੋਏ, ਠੀਕ ਹੈ ਟਾਇਰਾਂ ਦੇ ਵਿੱਚ। ਬਹੁਤ ਸੋਹਣੀ ਗੱਡੀ ਹੈਗੀ, ਇੰਟੀਰੀਅਰ ਵਾਈਜ਼ ਓਕੇ ਆ। ਏਸੀ ਹੀਟਰ ਸਾਰੀਆਂ ਗੱਡੀਆਂ ਦੇ ਓਕੇ?
ਹਾਂ, ਏਸੀ ਹੀਟਰ ਸਭ ਦਾ ਚੱਲਦਾ।
ਲਓ ਬਈ ਸਾਰੀਆਂ ਗੱਡੀਆਂ ਦੇ ਏਸੀ ਹੀਟਰ ਓਕੇ ਮਿਲਣਗੇ, ਠੀਕ ਆ। ਰੇਟ ਜਿਹੜੇ ਵੀਰ ਨੇ ਦੱਸਤੇ, ਮੌਕੇ ਤੇ ਮਾਣ ਤਾਨ ਜ਼ਰੂਰ ਕੀਤਾ ਜੀ ਤੁਹਾਡਾ। ਇਹ ਤੋਂ ਅੱਗੇ ਆਲਟੋ ਇੱਕ ਹੋਰ ਆ ਗਈ ਵੀਰਾਂ ਕੋਲੇ। ਇਹ ਬਾਈ ਜੀ ਮਾਡਲ?
ਇਹ ਸੱਤ ਮਾਡਲ ਜੀ, ਰਜਿਸਟਰਡ ਅੱਠ ਦੀ ਆ ਜੀ।
ਜੀ।
ਇਹਦੀ ਪਾਸਿੰਗ ਹੈਗੀ ਆ ਵੀਰੇ ਅਠਾਈ ਤੱਕ।
ਅਠਾਈ ਤੱਕ ਦੀ।
ਹਾਂ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆਪਣੀ।
ਠੀਕ ਹੈ ਜੀ।
ਏਸੀ ਵਗੈਰਾ ਚੱਲਦਾ ਕਾਰ ਦਾ ਜੀ।
ਜੀ।
ਇਹਦਾ ਰੇਟ ਹੋਊਗਾ ਵੀਰੇ ਇੱਕ ਲੱਖ ਪੰਜ ਹਜ਼ਾਰ ਫਿਕਸ ਦਵਾਂਗੇ।
ਇੱਕ ਲੱਖ ਪੰਜ ਹਜ਼ਾਰ ਫਿਕਸ ਰੇਟ ਹੈਗਾ ਪਾਸਿੰਗ ਵਾਲੀ ਗੱਡੀ ਦਾ।
ਹਾਂਜੀ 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 ਹਾਂਜੀ।
ਲਓ ਵੀ ਪਾਸਿੰਗ ਵਾਲੀ ਗੱਡੀ ਦਾ ਰੇਟ ਤੁਹਾਨੂੰ, ਠੀਕ ਆ, ਮਾਰਕੀਟ 'ਚ ਇੱਕ ਲੱਖ ਵੀਹ ਹਜ਼ਾਰ ਪੱਚੀ ਹਜ਼ਾਰ ਆਏ ਮਿਲੂਗਾ। ਇਹ ਆਪਾਂ ਤੁਹਾਨੂੰ ਇੱਕ ਲੱਖ ਪੰਜ ਹਜ਼ਾਰ ਦੀ ਗੱਡੀ ਦੇ ਦੇਣੀ ਆ। ਇਦੋਂ ਕਿ ਜਿਵੇਂ ਆਪਾਂ ਸਟਾਰਟਿੰਗ 'ਚ ਦੱਸਿਆ, ਠੀਕ ਆ, ਸੰਤਾਲੀ ਹਜ਼ਾਰ 'ਚ ਵੀ ਗੱਡੀ ਹੈਗੀ ਆ ਵੀਰਾਂ ਕੋਲੇ। ਉਹ ਹੈਗੀ ਮਰੂਤੀ। ਬਾਈ ਜੀ ਮਾਡਲ ਕਿੰਨਾ ਜੀ ਇਹ?
ਇਹ ਬਈ ਦੋ ਹਜ਼ਾਰ ਤਿੰਨ ਮਾਡਲ ਆ।
ਜੀ।
ਏਸੀ ਲੱਗਿਆ ਹੋਇਆ ਇਹਦੇ ਵਿੱਚ, ਏਸੀ ਚੱਲਦਾ।
ਬਠਿੰਡਾ ਨੰਬਰ ਆ, ਏਸੀ ਚੱਲਦਾ।
ਹਾਂਜੀ, ਲਾਈਟ ਵਗੈਰਾ ਲੱਗੇ ਹੋਏ।
ਟਾਇਰ ਲਓ ਵੀ ਟਾਇਰ ਚੈੱਕ ਕਰ ਲਓ, ਠੀਕ ਆ। ਟਾਇਰ ਵੀ ਚੰਗੇ ਪਏ ਆ, ਟਾਇਰਾਂ ਦੇ ਵਿੱਚ ਤੁਹਾਨੂੰ ਅਲਾਏ ਵੀ ਮਿਲ ਜਾਣਗੇ। ਅੰਦਰ ਵੀ ਗੱਡੀ ਸਾਫ ਸੁਥਰੀ ਆ, ਠੀਕ ਆ ਬਈ। ਏਸੀ ਉਸੀ ਸਾਰਾ ਕੁਝ ਚੱਲਦਾ ਵੀਰੇ, ਠੀਕ ਆ। ਸੰਤਾਲੀ ਹਜ਼ਾਰ ਤਾਂ ਯਾਰ ਥੋੜਾ ਜਿਹਾ ਰੇਟ ਹੋਰ ਘੱਟ ਕਰ ਦੇ ਬਾਈ।
ਐ ਮੰਨੋ ਜੀ ਬਿਆਲੀ ਤਰਤਾਲੀ ਹਜ਼ਾਰ ਦੀ ਦੇ ਦਾਂਗੇ ਵੀਰੇ।
ਲਓ ਬਈ, ਤਰਤਾਲੀ ਹਜ਼ਾਰ ਤੁਹਾਨੂੰ ਗੱਡੀ ਮਿਲ ਜਾਣੀ, ਠੀਕ ਹੈ। ਜੇ ਕਹਿੰਦੇ ਮਰੂਤੀ ਦਾ ਸ਼ੌਂਕ ਪੂਰਾ ਕਰਨਾ ਤਾਂ ਕਰ ਲਓ, ਠੀਕ ਆ।
ਏਸੀ ਵਾਲੀ ਆ ਵੀਰੇ, ਲਾਏ ਲੱਗੇ ਵੇ।
ਠੀਕ ਹੈ, ਲਓ ਵੀ ਲਾਏ ਲੱਗਾ, ਠੀਕ ਹੈ, ਏਸੀ ਵਾਲੀ ਗੱਡੀ ਹੈਗੀ ਤੇ ਤਰਤਾਲੀ ਹਜ਼ਾਰ ਚ ਤੁਹਾਨੂੰ ਪਤਾ ਹੋਵੇ ਅੱਜ ਕੱਲ੍ਹ ਕੁਝ ਵੀ ਨਹੀਂ ਮਿਲਦਾ, ਮੋਟਰਸਾਈਕਲ ਵੀ ਨਹੀਂ ਮਿਲਦਾ ਗਾ, ਠੀਕ ਹੈ।
ਵੀ ਏਸੀ ਲਵਾਉਣ ਵੀ ਜਾਈਏ ਬਾਈ, ਬਾਰਾਂ ਹਜ਼ਾਰ ਰੁਪਏ ਚ ਏਸੀ ਲੱਗਦਾ ਮਰੂਤੀ ਦੇ।
ਠੀਕ ਹੈ, ਬਾਕੀ ਲਾਏ ਲੂਏ ਹੋ ਗਏ।
ਬਾਕੀ ਲਾਏ ਸੱਤ ਅੱਠ ਹਜ਼ਾਰ ਦੇ ਲਾਏ, ਵੀਹ ਹਜ਼ਾਰ ਦਾ ਸਮਾਨ ਹੀ ਹੈ।
ਲਓ ਲਓ ਬਈ, ਵੀਹ ਹਜ਼ਾਰ ਦਾ ਗੱਡੀ ਦਾ ਸਮਾਨ ਹੀ ਲੱਗਾ, ਠੀਕ ਹੈ। ਗੱਡੀ ਦਾ ਫਿਰ ਮੰਨ ਲਓ ਤੇਈ ਹਜ਼ਾਰ ਰੁਪਏ ਦੀ ਗੱਡੀ ਰਹਿ ਗਈ, ਠੀਕ ਹੈ। ਨੰਬਰ ਆ ਵੀਰ ਦੇ ਸਕਰੀਨ ਤੇ ਪਾਤੇ, ਸੰਪਰਕ ਕਰ ਲਿਓ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਬਾਈ। ਧੰਨਵਾਦ ਜੀ।
ਠੀਕ ਹੈ।